ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਬਾਸਮਤੀ ਫਸਲ ਦਾ ਸਹੀ ਮੁੱਲ ਨਾ ਦਿੱਤੇ ਜਾਣ ਦੇ ਖਿਲਾਫ ਕਿਸਾਨਾਂ ਨੇ ਸਰਕਾਰ ਖਿਲਾਫ ਫਿਰ ਤੋਂ ਮੋਰਚਾ ਖੋਲ੍ਹ ਦਿੱਤਾ ਹੈ। ਕਿਸਾਨ ਜਥੇਬੰਦੀਆਂ ਅੱਜ ਅੰਮ੍ਰਿਤਸਰ ਵਿੱਚ ਡੀਸੀ ਦਫ਼ਤਰ ਦੇ ਬਾਹਰ ਪਹੁੰਚੀਆਂ। ਡੀਸੀ ਦਫ਼ਤਰ ਵਿੱਚ ਅੱਗ ਲੱਗ ਜਾਣ ਦੇ ਬਾਵਜੂਦ ਵੀ ਕਿਸਾਨਾਂ ਨੇ ਆਪਣੇ ਫੈਸਲੇ ਨੂੰ ਨਾ ਬਦਲਣ ਦੀ ਗੱਲ ਕਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਇਹਨਾਂ ਦੀ ਮੰਗ ਪੂਰੀ ਨਹੀਂ ਕਰਦੀ, ਉਸ ਵੇਲੇ ਤੱਕ ਸਰਕਾਰ ਖਿਲਾਫ ਸੰਘਰਸ਼ ਜਾਰੀ ਰਹੇਗਾ। ਡੀਸੀ ਦਫ਼ਤਰ ਵਿੱਚ ਅਚਾਨਕ ਅੱਗ ਲੱਗ ਜਾਣ ਦੇ ਬਾਵਜੂਦ ਵੀ ਕਿਸਾਨ ਉੱਥੇ ਪਹੁੰਚੇ ਅਤੇ ਇਸ ਧਰਨੇ ਪ੍ਰਦਰਸ਼ਨ ਨੂੰ 3 ਦਿਨ ਤੱਕ ਜਾਰੀ ਰੱਖਣ ਦੇ ਐਲਾਨ ਕੀਤਾ ਹੈ।
ਮੇਨ ਮੰਗਾਂ ਜਿਹੜੀਆਂ ਬਾਸਮਤੀ ਦੀ ਲੁੱਟ ਹੋ ਰਹੀ ਹੈ 11-21 ਦੀ, 11 ਕਰੋੜ ਰੁਪਏ ਉਹਦੇ ਲੁੱਟੇ ਜਾ ਚੁੱਕੇ। 1509 ਚ ਪਹਿਲਾਂ ਲੁੱਟੇ, ਹੁਣ 11-21 ਚ ਕਿਸਾਨ ਪੂਰੀ ਤਰ੍ਹਾਂ ਤਬਾਹ ਹੋ ਗਿਆ। ਪਹਿਲੀਆਂ ਮੰਨੀਆਂ ਹੋਈਆਂ ਮੰਗਾਂ ਅਜੇ ਤੱਕ ਕੋਈ ਲਾਗੂ ਨਹੀਂ ਕੀਤੀਆਂ। ਉਹ ਸਾਰੇ ਮਸਲਿਆਂ ਨੂੰ ਲੈ ਕੇ, ਕਰਜ਼ੇ ਆ, ਖੁਦਕੁਸ਼ੀਆਂ ਵਾ, ਕਿਸਾਨਾਂ ਦੀ ਜਿਹੜੀ ਆ ਬਦਤਰ ਹਾਲਤ ਆ, ਉਸ ਨੂੰ ਲੈ ਕੇ ਜੋ ਸਾਡੇ ਅੱਜ ਧਰਨੇ ਆ ਉਹ ਸ਼ੁਰੂ ਹੋਣੇ ਆ।
3 ਅਕਤੂਬਰ ਤੇ 12 ਅਕਤੂਬਰ ਨੂੰ ਹਾਈ ਪਾਵਰ ਕਮੇਟੀ ਤੇ ਮੁੱਖ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ। ਅਜੇ ਤੱਕ ਸਰਕਾਰ ਨੇ ਮੰਗਾਂ ਮੰਨੀਆਂ ਨਹੀਂ। ਇਸ ਕਾਰਨ ਜਿਹੜਾ ਪੱਕਾ ਮੋਰਚਾ ਮੋਗੇ ਦੇ ਅੰਮ੍ਰਿਤਸਰ ਦੇ ਵਿੱਚੋਂ ਸ਼ੁਰੂ ਹੋਇਆ। ਇੱਥੇ ਡੀਸੀ ਦਫ਼ਤਰ ਦੇ ਅੱਗ ਲੱਗਣ ਕਾਰਨ ਸਾਨੂੰ ਥਾਂ ਬਦਲਣੀ ਪਊਗੀ, ਪਰ ਮੋਰਚਾ ਜਿਹੜਾ ਉਹ ਚੱਲੂਗਾ ਤੇ ਪੱਕਾ ਮੋਰਚਾ ਜਿਹੜਾ ਅੱਜ ਤੋਂ ਸ਼ੁਰੂ ਹੋ ਗਿਆ।